ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਜਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਲਓ ਜੀ, ਅੱਜ ਦਾ ਲੱਗੇ ਆਪਾਂ ਬਲੌਗ ਸ਼ੁਰੂ ਕਰਨ। ਬਲੌਗ ਤੋਂ ਪਹਿਲਾਂ ਜੀ ਆਪਾਂ ਸਾਰੇ ਜਣੇ ਰਲ ਕੇ ਕਰੀਏ ਇਹੀ ਅਰਦਾਸ। ਅਰਦਾਸ, ਕਿਉਂਕਿ ਤੁਹਾਨੂੰ ਪਤਾ ਕਿਸਾਨਾਂ ਵੀਰ ਭਰਾਵਾਂ ਦੀ ਕਣਕ ਜੋ ਕਿ ਵਢਾਈ ਸ਼ੁਰੂ ਹੋ ਗਈ ਹੈ ਜੀ। ਕੁਝ ਕੁ ਕਿਸਾਨਾਂ ਭਰਾਵਾਂ ਦੀ ਮੰਡੀ ਵਿੱਚ ਕਣਕ ਆ ਗਈ ਆ ਤੇ ਕੁਝ ਹਜੇ ਥੋੜ੍ਹੀ ਜਿਹੀ ਸੁੱਕੀ ਮਿੱਸੀ ਆ ਕਣਕ, ਹਲੇ ਮਤਲਬ ਗਿੱਲੀ ਆ, ਉਹ ਹਲੇ ਨਹੀਂ ਵੱਢੀ ਗਈ ਤੇ ਬੱਲਾਂ ਤਕਰੀਬਨ ਕਣਕ ਬਣ ਚੁੱਕੀ ਆ ਬੱਲਾਂ ਦੇ ਵਿੱਚ। ਤੇ ਉੱਪਰ ਤੇ ਹੈਗੀ ਜੀ ਪੂਰੀ ਬੱਦਲਬਾਜ਼ੀ। ਵੀ ਆਪਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ ਵੀ ਪਰਮਾਤਮਾ ਸਭ ਨੂੰ ਟਾਈਮ ਦੇ ਦੇ ਆਪਣੇ ਦਾਣੇ ਚੱਕਣ ਦਾ ਤੇ ਮੰਡੀ ਦੇ ਵਿੱਚ ਜਾਣ ਦਾ, ਕਿਉਂਕਿ ਹਰ ਕਿਸਾਨ ਨੇ ਹੁਣ ਕਿਸੇ ਤੇ ਵਿਚਾਰੇ ਨੇ ਚਾਰ ਪੈਸੇ ਫੜੇ ਹੁੰਦੇ ਆੜ੍ਹਤੀਏ ਤੋਂ, ਜਾਂ ਆਪਣੀ ਧੀ ਦਾ ਜਾਂ ਕੋਈ ਹੋਰ ਪ੍ਰੋਗਰਾਮ ਕਿਸਾਨ ਭਰਾ ਨੇ ਕਰਨਾ ਹੁੰਦਾ, ਕਿਉਂਕਿ ਜ਼ਮੀਨ ਦੇ ਨਾਲ ਹੀ ਕਿਸਾਨ ਭਰਾ ਦਾ ਸਾਰਾ ਕੁਝ ਚੱਲਦਾ, ਘਰ ਪਰਿਵਾਰ ਸਭ ਕੁਝ ਜ਼ਮੀਨ ਦੇ ਨਾਲ ਹੀ ਚੱਲਦਾ ਜੀ, ਫਸਲ ਦੇ ਨਾਲ ਚੱਲਦਾ। ਤੇ ਅੱਜ ਦਾ ਟਾਈਮ ਹੈਗਾ ਜੀ ਕਣਕ ਦਾ ਚੱਲ ਰਿਹਾ, ਤੇ ਕਣਕ ਦੀ ਵਢਾਈ 6 ਮਹੀਨਿਆਂ ਬਾਅਦ ਧੀਆਂ ਪੁੱਤਾਂ ਵਾਂਗੂ ਪਲਦੀ ਆ ਜੀ, ਉੱਧਰ ਫਿਰ ਜੀਰੀ ਆਉਂਦੀ ਆ ਜੀ। ਤੇ ਆਪਾਂ ਇਹੀ ਅਰਦਾਸ ਕਰਾਂਗੇ ਵੀ ਪਰਮਾਤਮਾ ਹਰ ਕਿਸਾਨ ਦੀ ਜੋ ਫਸਲ ਆ, ਉਹ 'ਤੇ ਆਪਣਾ ਮਿਹਰ ਭਰਿਆ ਬਣਾ ਕੇ ਹੱਥ ਰੱਖੀਂ, ਠੀਕ ਹੈ ਜੀ, ਤੇ ਕੋਈ ਨੁਕਸਾਨ ਨਾ ਹੋਵੇ। ਜਿਹੜੀ ਫਸਲ ਵੱਢੀ ਹੋਈ ਆ ਜਾਂ ਆੜ੍ਹਤੀਏ ਕੋਲ ਪਈ ਆ ਜਾਂ ਖੇਤਾਂ ਦੇ ਵਿੱਚ ਖੜ੍ਹੀ, ਆਪਾਂ ਤਾਂ ਪਰਮਾਤਮਾ ਅੱਗੇ ਆਪਾਂ ਸਾਰੇ, ਮੇਰਾ ਫਰਜ਼ ਨਹੀਂ, ਆਪਾਂ ਸਾਰੇ ਅਰਦਾਸ ਕਰਾਂਗੇ, ਕਿਉਂਕਿ ਕਹਿੰਦੇ ਨਹੀਂ ਹੁੰਦੇ ਕਿਸਾਨ ਅੰਨਦਾਤਾ ਜੀ, ਅੰਨਦਾਤਾ ਜੀ ਆਪਣਾ ਇਹ। ਤੇ ਆਪਾਂ ਅਰਦਾਸ ਇਹੀ ਕਰਾਂਗੇ ਵੀ ਉਹਨਾਂ ਦੀ ਫਸਲ, ਜੋ ਵੀ ਉਹਨਾਂ ਦਾ ਮਾੜਾ ਮੋਟਾ ਲੈਣਾ ਦੇਣਾ ਹੈ, ਵੀ ਪਰਮਾਤਮਾ ਹੱਥ ਰੱਖੀਂ ਵੀ ਉਹਨਾਂ ਦੀ ਫਸਲ ਦਾ ਕੋਈ ਨੁਕਸਾਨ ਨਾ ਹੋਵੇ ਕਿਸਾਨ ਭਰਾ ਦਾ। ਤੇ ਹਰ ਕਿਸਾਨ, ਕੱਲੇ ਪੰਜਾਬ ਦੇ ਵਿੱਚ ਕੋਨੇ-ਕੋਨੇ 'ਚ ਕਿਸਾਨ ਬੈਠਾ, ਆਪਾਂ ਤਾਂ ਅਰਦਾਸ ਕਰਦੇ ਹਾਂ ਜੀ ਵੀ ਪਰਮਾਤਮਾ ਆਪਣਾ ਹੱਥ ਰੱਖੀਂ ਮਿਹਰ ਭਰਿਆ, ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਲਓ ਜੀ, ਚੱਲੇ ਆ ਜੀ ਬਾਬਾ ਮਸਤ ਰਾਮ, ਪਿੰਡ ਜਟਾਣਾ ਜੀ, ਵੱਡੇ ਸਾਧੂ ਹੋਏ ਆ ਜੀ। ਤੇ ਭਰਾ ਮੇਰਾ ਕਹਿੰਦਾ ਮੈਨੂੰ ਲੈ ਕੇ ਚੱਲ ਅੱਜ ਬਾਬਾ ਮਸਤ ਰਾਮ ਦੇ, ਤੇ ਮਨਿੰਦਰ ਵੀ ਰੈਡੀ ਆ ਤੇ ਫਿਰਦਾ ਮੇਰਾ ਬਾਈ, ਤੁਹਾਡੀ ਆਪਾਂ ਮੁਲਾਕਾਤ ਇਹਦੇ ਨਾਲ ਕਰਾਉਂਦੇ ਹਾਂ। ਹਾਂਜੀ ਬਾਈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਕਿਰਪਾ ਜੀ ਮਾਲਕ ਦੀ। ਅੱਲਾ ਜੀ, ਰੱਬ ਨੇ ਪਤਾ ਨਹੀਂ ਕਿਆ ਕਰਿਆ ਹੈ ਮੌਸਮ ਨਾਲ।
ਹੋਰ ਯਾਰ, ਮੈਂ ਤਾਂ ਆਪ ਕਹਿੰਦਾ ਵੀ ਆਪਾਂ ਸਾਰੇ ਰਲ ਕੇ ਅਰਦਾਸ ਕਰੀਏ ਵੀ ਮੀਂਹ ਨਾ ਆ ਜਾਵੇ, ਕਿਉਂਕਿ ਜੇ ਮੀਂਹ ਆ ਗਿਆ ਤਾਂ ਜਿਹੜੇ ਕਿਸਾਨਾਂ ਭਰਾਵਾਂ ਦੀਆਂ ਕਣਕਾਂ ਖੜੀਆਂ ਜਾਂ ਆੜ੍ਹਤੀ ਕੋਲ ਪਈਆਂ, ਬਹੁਤ ਨੁਕਸਾਨ ਹੋਇਆ।
ਬਸ, ਬਸ, ਬਸ।
ਹਨਾ, ਕਿਉਂਕਿ ਇਹ ਧੀਆਂ ਪੁੱਤਾਂ ਵਾਂਗੂ 6 ਮਹੀਨਿਆਂ ਬਾਅਦ ਫਸਲ ਨੇ ਆਉਣਾ ਹੁੰਦਾ। ਕੋਈ ਕਿਸਾਨ ਭਰਾਵਾਂ ਨੇ ਕਰਜ਼ੇ ਪਰ ਪੈਸੇ ਦਿੱਤੇ ਹੁੰਦੇ, ਕਿਸੇ ਦਾ ਵਿਆਹ ਸ਼ਾਦੀ ਕਰਨਾ, ਦਵਾਈਆਂ ਬੂਟੀਆਂ ਦੇ ਪੈਸੇ ਤਾਰਨੇ ਆ, ਹਨਾ, ਵੀ ਇਹੀ ਮਤਲਬ ਰੁਜ਼ਗਾਰ ਹੈ ਇੱਕ, ਹਨਾ। ਜੇ ਹੁਣ ਜੇ ਇਹ 'ਚ ਕੋਈ ਮਤਲਬ ਮੀਂਹ ਪੈ ਗਿਆ ਜੀ, ਫਸਲ ਖਰਾਬ ਹੋ ਗਈ, ਤਾਂ ਕਿਸਾਨ ਕਿਆ ਕਰੂਗਾ?
ਇਹ ਤਾਂ ਹੈ ਹੀ ਓ ਆ।
ਅਰਦਾਸ ਕਰਾਂਗੇ।
ਬਸ।
ਹਾਂ, ਵੀ ਅਰਦਾਸ ਹੀ ਕਰ ਹਾਂ, ਬਾਕੀ ਉਹਦੇ ਹੱਥ, ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਵੀ ਪਰਮਾਤਮਾ ਕਿਸੇ ਕਿਸਾਨ ਭਰਾ ਦਾ ਨੁਕਸਾਨ ਨਾ ਹੋਵੇ।
ਪਰਮਾਤਮਾ ਚੱਲ, ਚੱਲ ਫੇਰ ਚੱਲੀਏ ਮੱਥਾ ਟੇਕਣ।
ਹਾਂਜੀ, ਤੇ ਅੱਜ ਲੈ ਕੇ ਚੱਲਿਆ ਬਾਈ ਸਾਡਾ ਬਾਬੇ ਮਸਤ ਰਾਮ ਜੀ ਨੂੰ। ਤੇ ਹੁਣ ਉੱਥੇ ਦੇਖਦੇ ਆ, ਮਾੜਾ ਮੋਟਾ ਖਿਲਾਊਗਾ ਪਿਲਾਊਗਾ ਵੀ ਇਹ, ਹਾਂ, ਮਾੜਾ ਮੋਟਾ ਖਿਲਾਊਗਾ।
ਨਾ, ਨਾ, ਖਿਲਾ ਦੂੰਗੇ, ਕਿਆ ਗੱਲ ਕਰਤੀ?
ਐ ਨਾ ਨਾ ਕਹਿ ਦਈਂ ਲਓ ਜੀ ਪ੍ਰਸ਼ਾਦਾ ਛਕ ਲਈਏ ਹੁਣ। ਪ੍ਰਸ਼ਾਦਾ ਵੀ ਚਲੋ ਕਿਸਮਤ ਵਾਲਿਆਂ ਨੂੰ ਮਿਲਦਾ, ਪਰ ਅਸੀਂ ਅੱਜ ਕੁਝ ਸਪੈਸ਼ਲ ਖਾ ਕੇ ਆਣਾ।
ਹਾਂ।
ਪੱਕੀ ਗੱਲ ਆ?
ਪੱਕੀ ਗੱਲ ਆ।
ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਤੇ ਮਨਿੰਦਰ ਵੀਰ ਆ ਗਏ। ਮਨਿੰਦਰ ਆ ਜਾ ਪੁੱਤ, ਸਤਿ ਸ਼੍ਰੀ ਅਕਾਲ ਬੋਲ। ਤੇ ਇਹਨੂੰ ਤਾਂ ਚਾਅ ਚੜ੍ਹਿਆ ਹੋਇਆ ਕਿਉਂਕਿ ਅੱਜ ਇਹਨੂੰ ਛੁੱਟੀ ਹੈ ਜੀ, ਸੰਡੇ ਆ। ਸਤਿ ਸ਼੍ਰੀ ਅਕਾਲ ਬੋਲ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚੱਲੀਏ।
ਅੱਜ ਅਸੀਂ ਚੱਲੇ ਆਂ
ਬਾਬਾ ਮਸਤ ਰਾਮ। ਚੱਲੀਏ ਫਿਰ? ਚਲੋ ਜੀ, ਚੱਲਦੇ ਹਾਂ। ਚਰਨਜੀਤ ਕੌਰ ਵੀ ਲੱਗੀ ਹੋਈ ਆਪਣਾ ਕੰਮ ਨਿਬੇੜਨ, ਕਿਉਂਕਿ ਅਸੀਂ ਗਏ ਹੋਏ ਤੇ ਜੀ ਜੋਹੜ ਜੀ ਸਾਹਿਬ, ਤੇ ਤੁਹਾਨੂੰ ਪਤਾ ਹੀ ਹੈ ਵੀ ਪਿੱਛੇ ਤੇ ਜੇ ਹੁਣ ਲੇਡੀਜ਼ ਦਾ ਆਉਣਾ ਬਹੁਤ ਜ਼ਰੂਰੀ ਆ, ਘਰ ਦੇ ਕੰਮੇ ਨਹੀਂ ਨਿਬੜਦੇ। ਤੇ ਹੁਣ ਅਸੀਂ ਸਵੇਰ ਦੇ ਲੱਗੇ ਹੋਏ ਆ, ਕੱਪੜਾ ਲੀੜਾ ਅਸੀਂ ਧੋ ਲਿਆ, ਪੋਚੇ ਰਹਿ ਗਏ ਜੀ ਲਾਉਣ ਤੇ। ਤੇ ਹਾਂਜੀ, ਚਰਨਜੀਤ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਮਨਿੰਦਰ ਡੈਡੀ ਹੁਣ ਚੱਲੇ ਆ ਘੁੰਮਣ।
ਘੁੰਮਣ।
ਘੁੰਮਣ, ਮੱਥਾ ਟੇਕਣ।
ਬਾਬਾ ਮਸਤ ਰਾਮ ਜੀ ਦੇ ਮੱਥਾ ਟੇਕਣ।
ਹਾਂ। ਪਤਾ ਨਹੀਂ ਤੁਸੀਂ ਕਿੱਧਰ ਨੂੰ ਮੁੜਨਾ ਹੈ।
ਉਹ ਗੱਲ
ਮੈਂ ਤਾਂ ਗੱਲ ਕਰਦੀ ਹਾਂ, ਤੁਸੀਂ ਪਤਾ ਨਹੀਂ ਕਿੱਧਰ ਨੂੰ ਮੁੜਨਾ।
ਉਹ ਗੱਲ ਵੱਖਰੀ ਹੈ, ਕਿੱਧਰ ਨੂੰ ਮੁੜਨਾ।
ਹਾਂ, ਉਦੋਂ ਤਾਂ ਕਹਿ ਕੇ ਬਾਬੇ ਦੇ ਹੁਣ ਕਿਆ ਪਤਾ ਕਿੱਥੇ ਨੂੰ ਚਾਲੇ।
ਨਾ, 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 ਇਹ ਨਹੀਂ ਹੈ।
ਬਾਬੇ ਦੇ ਵੀ ਚੱਲ ਜੂਗਾ ਤਾਂ ਬਾਕੀ ਫਿਰ ਪਤਾ ਨਹੀਂ ਕਿੱਥੇ ਕਿੱਥੇ।
ਹਾਂ, ਚਲੋ, ਉਹ ਗੱਲ ਵੱਖਰੀ ਹੈ ਵੀ
ਹੁਣ ਵਿੱਚ ਸ਼ਹਿਰ ਵੀ ਆਉਂਦਾ ਖਮਾਣੋ, ਕੋਈ ਪਤਾ ਨਹੀਂ ਹੁੰਦਾ।
ਇਹ ਗੱਲ ਠੀਕ ਆ ਨਾ, ਇਹ ਤਾਂ ਤੂੰ ਸਿਆਣੀ ਆ।
ਤੇ ਮੈਂ ਲੱਗੀ ਹੋਈ ਸਫਾਈਆਂ ਕਰਨ, ਥੋੜ੍ਹੀ ਥਕਾਵਟ ਹੋ ਗਈ ਹੁਣ ਫੇਰ ਕੱਲ੍ਹ ਦੀ, ਕਿਉਂਕਿ ਜਿਹੜਾ ਰੋਜ਼ ਬੰਦਾ ਜਾਂਦਾ ਰਹੇ ਉਹਨੂੰ ਤਾਂ ਨਹੀਂ ਫਰਕ ਪੈਂਦਾ। ਹੁਣ ਅਸੀਂ ਕਦੇ ਕਦੇ ਜਾਣ ਦਾ ਸਾਨੂੰ ਪਤਾ ਵੀ ਸਾਡੇ ਸਰੀਰ ਦੇ ਕਿਆ ਹਾਲਾਤ ਨੇ।
ਨਹੀਂ, ਮੈਂ ਤਾਂ ਠੀਕ ਆ ਜੀ ਹੁਣ, ਉਦੋਂ ਨਾਲੋਂ ਕੇ ਥੋੜ੍ਹਾ ਜਿਹਾ ਹੋ ਗਈ ਘਬਰਾਹਟ। ਮੈਂ ਤਾਂ ਜੀ ਬਾਬੇ ਨਾਨਕ ਦੀ
ਮੈਂ ਉਦੋਂ ਦੀ ਦਵਾਈ ਖਾਂਦੀ ਆ ਤੇ ਹੁਣ ਮੈਨੂੰ ਫੇਰ ਏਦਾਂ ਹੀ ਮਹਿਸੂਸ ਹੋ ਰਿਹਾ ਹੈ ਨਾ ਥਕਾਵਟ, ਪਰ ਕੰਮ ਵੀ ਜ਼ਰੂਰੀ ਨੇ। ਕਹਿੰਦੇ ਘਰ ਬੰਦਾ ਛੱਡ ਲੈਂਦਾ, ਬਾਹਰ ਨਹੀਂ ਛੱਡ ਹੁੰਦਾ ਡਿਊਟੀਆਂ ਤੋਂ।
ਸਹੀ ਗੱਲ।
ਤੇ ਹੁਣ ਤੁਸੀਂ ਜਾਇਓ, ਮੱਥਾ ਟੇਕਿਓ। ਬੱਦਲ ਫੇਰ ਹੋਇਆ ਪਿਆ, ਮੌਸਮ ਦਾ ਪਤਾ ਕੁਛ ਨਹੀਂ ਹੈਗਾ।
ਹੋਰ ਅਸੀਂ ਤਾਂ ਆਪ ਅਰਦਾਸ ਕਰਦੇ ਹਾਂ ਬਾਬਾ ਮੂਹਰੇ ਵੀ ਪ੍ਰਮਾਤਮਾ ਵੀ ਆਹ ਜਿਹੜਾ ਮੀਂਹ ਕਣੀ ਦਾ ਵੀ ਨਾ ਆਵੇ ਤਾਂ ਚੰਗਾ।
ਜਿਹੜਾ ਪੈ ਗਿਆ ਠੀਕ ਆ, ਜ਼ਿਆਦਾ ਨੁਕਸਾਨ ਨਹੀਂ ਹੋਇਆ ਇਹਦੇ ਨਾਲ, ਚਲੋ ਮੈਂ ਵੀ ਪਰ ਹੁਣ ਨਾ ਪਵੇ, ਹੁਣ 10 ਕੁ ਦਿਨ ਦੇ ਦੇਵੇ, 10 ਕੁ ਦਿਨਾਂ ਵਿੱਚ ਹੋ ਜਾਣੇ ਖਾਲੀ।
ਹਾਂ, ਮਾੜਾ ਹਾਂ।
ਮਿਹਨਤ ਪੱਲੇ ਪੈ ਜਾਣੀ, ਕਿਉਂਕਿ ਬਹੁਤ ਮਿਹਨਤ ਕਰਦਾ ਕਿਸਾਨ।
ਬਿਲਕੁਲ।
ਤਾਂ ਕਿਤੇ ਜਾ ਕੇ ਘਰ ਦਾਣਾ ਗਿਰਦਾ।
ਦਾਣਾ ਵੀ ਗਿਰਦਾ ਮਾੜਾ ਮੋਟਾ ਹੁਣ।
ਜੇ ਉਹਨਾਂ ਦੇ ਘਰ ਹੋਊਗਾ ਤਾਂ ਅਸੀਂ ਖਾਵਾਂਗੇ ਜੀ।
ਤਾਂ ਅਸੀਂ ਖਾਵਾਂਗੇ।
ਹਾਂ, ਤਾਂ ਕਰਕੇ।
ਸਹੀ ਗੱਲ ਹੈ, ਜੇ ਮੰਡੀ ਚ ਆਊਗਾ ਤਾਂ ਸਾਡੇ ਤੱਕ ਪੁੱਜੂਗਾ ਕਿ ਨਹੀਂ?
ਹਾਂ।
ਜੇ ਹੁਣ ਕਿਸਾਨ, ਹਾਂ, ਜੇ ਕਿਸਾਨ ਦੀ ਫਸਲ ਖਰਾਬ ਹੁੰਦੀ ਹੈ ਤਾਂ ਮੰਡੀ 'ਚ ਕਿਵੇਂ ਆਉਣਾ? ਕਿਸਾਨ ਦੇ ਨਾਲੇ ਆਉਣਾ ਕਿ ਨਹੀਂ? ਚੱਲੀਏ ਹੁਣ ਅਸੀਂ।
ਹਾਂ, ਤੁਸੀਂ ਜਾਇਓ ਫਿਰ।
ਚਲੋ ਜੀ, ਚੱਲਦੇ ਹਾਂ ਹੁਣ ਬਾਬਾ ਮਸਤ ਰਾਮ ਜੀ। ਤੈਨੂੰ ਕੋਈ ਲੈ ਕੇ ਆਵਾਂ ਜੇ ਖਾਣਾ ਪੀਣਾ ਕਿਆ ਲਿਆਵਾਂ?
ਕਿਹਾ ਸੀ ਤੁਸੀਂ ਨੂੰ ਖਾਣਾ ਸੀ।
ਚਲੋ ਜੀ, ਚੱਲ ਚੱਲ ਵੀ ਚੱਲੀਏ, ਚੱਲ ਵੀ ਚੱਲੀਏ, ਚੱਲ। ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਜਾ ਕੇ ਜਟਾਣੇ ਬਾਬਾ ਮਸਤ ਰਾਮ ਦੇ। ਪਹੁੰਚ ਗਏ ਅਸੀਂ ਜਟਾਣੇ ਡੇਰਾ ਬਾਬਾ ਮਸਤ ਰਾਮ ਜੀ। ਤੇ ਲਓ ਜੀ, ਕਰੋ ਦਰਸ਼ਨ ਡੇਰਾ ਬਾਬਾ ਮਸਤ ਰਾਮ ਜੀ। ਐਤਵਾਰ ਵਾਲੇ ਦਿਨ ਪੂਰਾ ਇਕੱਠ ਹੁੰਦਾ ਜੀ ਇੱਥੇ ਬਾਬਾ ਮਸਤ ਰਾਮ ਜੀ ਦੇ, ਡੇਰਾ ਬਾਬਾ ਮਸਤ ਰਾਮ ਜੀ। ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ ਇੱਥੇ ਡੇਰਾ ਬਾਬਾ ਮਸਤ ਰਾਮ। ਬਾਬਾ ਜੀ ਦੇ ਜਿਹੜੇ ਮਤਲਬ ਬੰਦਾ ਆਪਣਾ ਵੀਰ ਸੁੱਖ ਕੇ ਜਾਂਦਾ ਏ, ਬਾਬਾ ਜੀ ਸਾਡੇ ਕਬੂਤਰਾਂ ਦੀ ਜਿਵੇਂ ਬਾਜ਼ੀਆਂ ਲੱਗਦੀਆਂ, ਜੇ ਸਾਡਾ ਕਬੂਤਰ ਜਿੱਤ ਜਾਂਦਾ ਤਾਂ ਅਸੀਂ ਤੁਹਾਡੇ ਜੋੜੀ ਚੜ੍ਹਾ ਕੇ ਜਾਵਾਂਗੇ। ਤੇ ਬਹੁਤ ਸਾਰੇ ਵੀਰਾਂ ਨੇ ਇੱਥੇ ਕਬੂਤਰਾਂ ਦੀ ਜੋ ਸੇਵਾ, ਮਤਲਬ ਚੜ੍ਹਾਏ ਹੋਏ ਆ ਕਬੂਤਰ। ਕਰੋ ਜੀ ਦਰਸ਼ਨ ਬਾਬਾ ਮਸਤ ਰਾਮ ਜੀ ਦੇ ਜੀ। ਵਾਹਿਗੁਰੂ, ਵਾਹਿਗੁਰੂ। ਮਿਹਰ ਕਰੋ ਮਾਲਕ, ਸੱਚਾ ਪਾਤਸ਼ਾਹ ਤੰਦਰੁਸਤੀਆਂ ਬਖਸ਼ੀਂ। ਕਿਰਪਾ ਕਰਿਓ ਮੇਰੇ ਬਾਬਾ ਜੀ। ਬਾਬਾ ਮਸਤ ਰਾਮ ਜੀ। ਵਾਹਿਗੁਰੂ, ਵਾਹਿਗੁਰੂ। ਇਹ ਆ ਜੀ ਖੂਹ। ਉਸ ਟਾਈਮ ਜਦੋਂ ਬਾਬਾ ਮਸਤ ਰਾਮ ਜੀ ਦਾ ਇੱਥੇ ਬਹੁਤ ਬੜਾ ਡੇਰਾ ਹੁਣ ਵੀ ਹੈਗਾ ਜੀ, ਪਰ ਲੇਕਿਨ ਜਦੋਂ ਇੱਥੋਂ ਹੀ ਪਾਣੀ ਭਰ ਭਰ ਕੇ ਬਾਬਾ ਮਸਤ ਰਾਮ ਜੀ ਛਕਦੇ ਹੁੰਦੇ ਤੇ ਸੰਗਤਾਂ ਵੀ ਇੱਥੇ ਹੀ ਕੱਢ ਕੇ ਪਾਣੀ ਨੂੰ ਛਕਦੀਆਂ ਹੁੰਦੀਆਂ ਸੀ, ਹਨਾ?
ਬਹੁਤ ਡੂੰਘਾ ਹੈ।
ਹਾਂ, ਡੂੰਘਾ ਹੈਗਾ। ਚਲੋ ਜੀ, ਇੱਧਰ ਲੰਗਰ ਹਾਲ ਆ ਜੀ। ਇਹ ਹੈਗਾ ਜੀ ਲੰਗਰ ਹਾਲ ਬਾਬਾ ਮਸਤ ਰਾਮ ਜੀ ਡੇਰੇ ਦੇ ਤੇ। ਇੱਥੇ ਇਕੱਲੀ ਚਾਹ ਪਾਣੀ ਵਰਤਾਇਆ ਜਾਂਦਾ ਜੀ ਤੇ ਅੰਦਰ ਪ੍ਰਸ਼ਾਦਾ ਜੀ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਇਹ ਜੀ ਬਾਬਾ ਮਸਤ ਰਾਮ ਜੀ ਦੇ ਡੇਰੇ ਦਾ ਲੰਗਰ ਹਾਲ ਜੀ। ਤੇ ਬਹੁਤ ਵਧੀਆ ਮਤਲਬ ਬਣਾਇਆ ਹੋਇਆ ਹੈ ਡੇਰੇ ਦੇ ਵਿੱਚ ਵੀ ਜੇ ਕਿਸੇ ਤੇ ਬਜ਼ੁਰਗ ਤੇ ਬੈਠ ਨਹੀਂ ਹੁੰਦਾ ਤੇ ਉਹ ਬੈਠ ਕੇ ਇੱਥੇ ਪ੍ਰਸ਼ਾਦਾ ਪਾਣੀ ਆਰਾਮ ਨਾਲ ਛਕ ਸਕਦਾ। ਹਾਂ। ਲਓ ਜੀ, ਪ੍ਰਸ਼ਾਦਾ ਪਾਣੀ ਅਸੀਂ ਛਕ ਲਿਆ ਤੇ ਇੱਧਰ ਚੱਲਦੀ ਹੈ ਜੀ ਬਰਤਨਾਂ ਦੀ ਸੇਵਾ। ਇਹ ਜੀ ਬਰਤਨਾਂ ਦੀ ਸੇਵਾ ਹੋ ਰਹੀ ਹੈ ਨਾਲ ਦੀ ਨਾਲ। ਮਨਿੰਦਰ, ਇੱਧਰ ਫੜਾ।
ਧੰਨ ਧੰਨ ਬਾਬਾ ਸ਼ਮਸ਼ੇਰਪੁਰੀ ਜੀ, ਇਹ ਵੀ ਬਹੁਤ ਸਾਧੂ ਰਹੇ ਹੈ ਜੀ। ਇਸ ਡੇਰੇ ਦੇ ਵਿੱਚ ਸੇਵਾ ਕੀਤੀ ਇਹਨਾਂ ਨੇ ਕਈ ਸਾਲ ਬਾਬਾ ਜੀ ਨੇ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰਿਓ ਬਾਬਾ ਜੀ, ਭੁੱਲਾਂ ਚੁੱਕਾਂ ਨੂੰ ਖਿਮਾ ਕਰਿਓ। ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਬਾਬਾ ਪੂਰਨ ਦਾਸ ਜੀ, ਇਹ ਵੀ ਭਗਤ ਰਹੇ ਆ ਜੀ, ਸੇਵਾਦਾਰ ਰਹੇ ਆ ਇਸ ਡੇਰੇ ਦੇ ਬਾਬਾ ਮਸਤ ਰਾਮ ਜੀ ਦੇ। ਇੱਧਰ ਮਾਤਾ ਰਾਣੀ ਦੇ ਥਾਨ ਆ ਜੀ। ਮੇਰੇ ਮਾਲਕ ਦਿਓ। ਸਾਰੇ ਜੀ ਪ੍ਰਸ਼ਾਦ ਦੀ ਸੇਵਾ, ਕਿਉਂਕਿ ਮੱਥਾ ਟੇਕਣ ਤੋਂ ਬਾਅਦ, ਲੰਗਰ ਛਕਣ ਤੋਂ ਬਾਅਦ ਪ੍ਰਸ਼ਾਦ ਦਿੱਤਾ ਜਾਂਦਾ ਜੀ ਇੱਥੇ। ਜੋ ਵੀ ਚੜ੍ਹਾਵਾ ਇੱਥੇ ਚੜ੍ਹਦਾ ਪ੍ਰਸ਼ਾਦ ਦਾ, ਉਹ ਇੱਥੇ ਵਰਤਾਇਆ ਜਾਂਦਾ ਹੈ ਜੀ। ਇੱਧਰ ਵੀ ਵੀਰੇ ਦੇ ਦੇ, ਇੱਧਰ ਵੀ। ਚਲ, ਚੱਪਲਾਂ ਪਾ ਲਈ ਨਾ।